omshanti. ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਅਲਬੇਲੇਪਨ ਦੀ ਲਹਿਰ ਨੂੰ ਵਿਦਾਈ ਦੇ ਕੇ ਸਦਾ ਉਮੰਗ ਉਤਸ਼ਾਹ ਦੇ ਵਿੱਚ ਰਹਿਣ ਵਾਲੀ ਸਮਝਦਾਰ ਆਤਮਾ ਭਵ। ਕਈ ਬੱਚੇ ਦੂਜਿਆਂ ਨੂੰ ਵੇਖ ਕੇ ਆਪ ਅਲਬੇਲੇ ਹੋ ਜਾਂਦੇ ਨੇ, ਸੋਚਦੇ ਨੇ ਇਹ ਤਾਂ ਹੁੰਦਾ ਹੀ ਹੈ, ਇਹ ਤਾਂ ਚੱਲਦਾ ਹੀ ਹੈ। ਕਿ ਇੱਕ ਨੇ ਠੋਕਰ ਖਾਧੀ ਤਾਂ ਉਹਨੂੰ ਵੇਖ ਕੇ ਅਲਬੇਲੇਪਨ ਦੇ ਵਿੱਚ ਆ ਕੇ ਆਪ ਵੀ ਠੋਕਰ ਖਾ ਲੈਣਾ, ਇਹ ਸਮਝਦਾਰੀ ਹੈ? ਬਾਪ ਦਾਦਾ ਨੂੰ ਰਹਿਮ ਆਉਂਦਾ ਹੈ ਕਿ ਇਸ ਤਰ੍ਹਾਂ ਦੇ ਅਲਬੇਲੇ ਰਹਿਣ ਵਾਲੇ ਬੱਚਿਆਂ ਨੂੰ ਪਸ਼ਚਾਤਾਪ ਦੀ ਘੜੀਆਂ ਕਿੰਨੀ ਔਖੀ ਹੋਣਗੀਆਂ। ਇਸ ਲਈ ਸਮਝਦਾਰ ਬਣ ਕੇ ਅਲਬੇਲੇਪਨ ਦੀ ਲਹਿਰ ਨੂੰ, ਦੂਜਿਆਂ ਨੂੰ ਵੇਖਣ ਦੀ ਲਹਿਰ ਨੂੰ ਮਨ ਤੋਂ ਵਿਦਾਈ ਦੇ ਦਿਓ। ਹੋਰਾਂ ਨੂੰ ਨਹੀਂ ਵੇਖੋ, ਸਿਰਫ ਅਤੇ ਸਿਰਫ ਉਸ ਪਰਮਾਤਮਾ ਪਿਤਾ ਨੂੰ ਵੇਖੋ। ਜਿਸ ਤਰ੍ਹਾਂ ਕੱਲ੍ਹ ਦੇ vardaan ਦੇ ਵਿੱਚ ਪਰਮਾਤਮਾ ਨੇ ਸਾਨੂੰ ਹਿੰਮਤ ਅਤੇ ਉਮੰਗ ਉਤਸ਼ਾਹ ਸਾਡੇ ਅੰਦਰ ਭਰਿਆ, ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਅਲਰਟ ਕਰ ਰਹੇ ਨੇ ਕਿ ਕਈ ਵਾਰ ਅਸੀਂ ਹਿੰਮਤ ਵੀ ਰੱਖਦੇ ਹਾਂ, ਅਸੀਂ ਆਪਣੇ ਅੰਦਰ ਉਮੰਗ ਉਤਸ਼ਾਹ ਦੇ ਵੀ ਰੱਖ ਪੰਖ ਲਗਾਉਂਦੇ ਹਾਂ ਆਪਣੇ ਆਪ ਨੂੰ, ਲੇਕਿਨ ਜਦੋਂ ਅਸੀਂ ਕਰਮ ਖੇਤਰ ਦੇ ਉੱਤੇ ਆਉਂਦੇ ਹਾਂ ਤਾਂ ਸਾਡਾ ਧਿਆਨ ਆਪਣੇ ਆਪ ਤੋਂ ਹਟ ਕੇ ਦੂਜਿਆਂ ਦੇ ਉੱਤੇ ਜਾਣਾ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਬਹੁਤ ਸਾਰੇ ਬੱਚੇ ਐਗਜ਼ਾਮ ਦੇ ਰਹੇ ਨੇ, ਅਸੀਂ ਬਹੁਤ ਵਧੀਆ ਪੜ੍ਹ ਕੇ ਆਏ ਹਾਂ, ਪੂਰੀ ਤਿਆਰੀ ਕਰਕੇ ਆਏ ਹਾਂ, ਅਸੀਂ ਪੇਪਰ ਵੀ ਸੋਲਵ ਕਰ ਰਹੇ ਹਾਂ, ਲੇਕਿਨ ਪੇਪਰ ਕਰਦੇ ਕਰਦੇ ਧਿਆਨ ਜਿਹੜਾ ਹੈ ਉਹ ਦੂਜੇ ਦੀ ਸ਼ੀਟ 'ਤੇ ਚਲਾ ਗਿਆ ਅਤੇ ਦੂਜੇ ਨੂੰ ਕੁਝ ਹੋਰ ਕਰਦੇ ਵੇਖ ਰਹੇ ਹਾਂ ਕਿ ਇਹ ਤਾਂ ਇਸਦਾ ਆਨਸਰ ਆਹ ਲਿਖ ਰਿਹਾ ਹੈ, ਇਹ ਤਾਂ ਇਸ ਤਰ੍ਹਾਂ ਕਰ ਰਿਹਾ ਹੈ, ਕਿਤੇ ਮੈਂ ਗਲਤ ਤਾਂ ਨਹੀਂ ਕਰ ਰਿਹਾ ਜਾਂ ਮੇਰਾ ਇਹ ਆਨਸਰ ਠੀਕ ਹੈ ਕਿ ਨਹੀਂ ਹੈ। ਕਨਫਿਊਜ਼ਨ ਕਨਫਿਊਜ਼ਨ ਹੁੰਦੀ ਹੈ ਅਤੇ ਆਪਣੇ ਆਪ 'ਤੇ ਫੇਥ ਘੱਟ ਜਾਂਦਾ ਹੈ। ਫੇਥ ਘੱਟਦਾ ਹੈ, ਦੂਜਿਆਂ ਦੀ ਕਾਪੀ 'ਚੋਂ ਨਕਲ ਮਾਰ ਕੇ ਕਰਨਾ ਸ਼ੁਰੂ ਕੀਤਾ, ਕੀ ਹੋਇਆ? ਨੁਕਸਾਨ, ਫੇਲ ਹੋ ਗਏ। ਦੂਜਿਆਂ ਨੂੰ ਵੇਖਿਆ, ਆਪਣੇ ਉੱਤੇ ਫੇਥ ਖਤਮ ਕੀਤਾ, ਫੇਲ ਹੋ ਗਏ। ਹੁਣ ਜਦੋਂ ਫੇਲ ਹੋ ਗਏ, ਜਦੋਂ ਰਿਜ਼ਲਟ ਆਊਟ ਹੋਏਗਾ, ਉਸ ਟਾਈਮ ਸਾਡੇ ਹੱਥ ਦੇ ਵਿੱਚ ਕੁਝ ਨਹੀਂ। ਕੀ ਕਰਾਂਗੇ ਫਿਰ? ਸਿਰਫ ਅਤੇ ਸਿਰਫ ਪਸ਼ਚਾਤਾਪ ਕਿ ਮੈਨੂੰ ਤਾਂ ਪਤਾ ਸੀ, ਮੈਨੂੰ ਤਾਂ ਆਂਦਾ ਸੀ, ਪਰ ਮੈਂ ਦੂਜੇ ਨੂੰ ਕਿਉਂ ਵੇਖਿਆ। ਇਸੇ ਤਰ੍ਹਾਂ ਹੀ ਇਹ ਸਪਿਰਚੁਅਲ ਪਾਥ ਜਿਹੜਾ ਅਸੀਂ ਅਡੋਪਟ ਕੀਤਾ ਹੈ, ਜਿਹਦੇ ਉੱਤੇ ਅਸੀਂ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰਮਾਤਮਾ ਦੀ ਰੋਜ਼ ਦੀ ਸਿੱਖਿਆਵਾਂ ਨੂੰ ਜੀਵਨ ਵਿੱਚ ਧਾਰਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਲਕਸ਼ ਰੱਖਦੇ ਹਾਂ ਕਿ ਅਸੀਂ ਕਰਾਂਗੇ ਅਤੇ ਉਸ ਦੇ ਵਿੱਚ ਬਹੁਤ ਅੱਗੇ ਜਾ ਵੀ ਰਹੇ ਹੁੰਦੇ ਹਾਂ, ਲੇਕਿਨ ਜਿਵੇਂ ਕਿ ਐਗਜ਼ਾਮੀਨੇਸ਼ਨ ਹਾਲ ਹੈ, ਬਹੁਤ ਸਾਰੇ ਨੇ, ਅਸੀਂ ਸਾਰੇ ਵੀ ਬਹੁਤ ਸਾਰੇ ਹਾਂ, ਜਿਹੜੇ ਰੋਜ਼ ਸੁਣ ਰਹੇ ਹਾਂ, ਰੋਜ਼ ਪੜ੍ਹ ਰਹੇ ਹਾਂ, ਰੋਜ਼ ਕਰ ਰਹੇ ਹਾਂ, ਲੇਕਿਨ ਕਿਸੇ ਦਾ ਪੁਰਸ਼ਾਰਥ ਕਿੰਨਾ ਅੱਛਾ ਚੱਲ ਰਿਹਾ ਹੈ, ਕਿਸੇ ਦਾ ਪੁਰਸ਼ਾਰਥ ਥੋੜ੍ਹਾ ਘੱਟ ਚੱਲ ਰਿਹਾ ਹੈ। ਮੰਦਰ ਗੁਰਦੁਆਰੇ ਚਾਰ ਬੰਦੇ ਰੋਜ਼ ਜਾ ਰਹੇ ਨੇ, ਲੇਕਿਨ ਉਹ ਚਾਰਾਂ ਦਾ ਜੀਵਨ ਸਟਾਈਲ ਅਲੱਗ-ਅਲੱਗ, ਚਾਰਾਂ ਦੇ ਕਰਮਾਂ ਦੀ ਗੁਹ ਗਤੀ ਅਲੱਗ-ਅਲੱਗ, ਚਾਰਿਆਂ ਦੇ ਅੱਗੇ ਆਉਣ ਵਾਲੇ ਹਿਸਾਬ ਕਿਤਾਬ ਅਲੱਗ-ਅਲੱਗ। ਲੇਕਿਨ ਜੇ ਇੱਕ ਵੇਖੇ ਦੂਜੇ ਨੂੰ ਕਿ ਇਹ ਤਾਂ ਇਸ ਤਰ੍ਹਾਂ ਕਰ ਰਿਹਾ ਹੈ, ਕੋਈ ਗੱਲ ਨਹੀਂ, ਮੈਂ ਵੀ ਕਰ ਲੈਂਦਾ ਵਾਂ, ਹੂੰ ਬਈ ਇਹ ਤਾਂ ਰੋਜ਼ ਮੰਦਰ ਜਾਂਦਾ ਹੈ ਪਰ ਫਿਰ ਵੀ ਇਹ ਨੌਨ ਵੈਜ ਖਾ ਰਿਹਾ ਹੈ, ਕੋਈ ਗੱਲ ਨਹੀਂ, ਇਸ ਦਾ ਮਤਲਬ ਕੁਛ ਨਹੀਂ ਹੁੰਦਾ। ਭਾਵੇਂ ਉਹ ਨਹੀਂ ਖਾਂਦਾ ਸੀ ਪਰ ਉਹਨੂੰ ਦੇਖ ਕੇ ਉਹਨੇ ਵੀ ਖਾਣਾ ਸ਼ੁਰੂ ਕਰਤਾ। ਮਤਲਬ ਕਿ ਉਹਦੇ ਅੰਦਰ ਤਾਂ ਸ਼ੁੱਧਤਾ ਸੀਗੀ, ਜਿਹੜਾ ਦੂਸਰਾ ਸੀ ਉਹਦੇ ਅੰਦਰ ਨਹੀਂ ਸੀ, ਉਹਦੇ ਅੰਦਰ ਤਾਕਤ ਨਹੀਂ ਸੀ ਉਸ ਗਲ- ਗਲਤ ਚੀਜ਼ ਨੂੰ ਛੱਡਣ ਦੀ, ਲੇਕਿਨ ਉਹਦੇ ਪ੍ਰਭਾਵ ਦੇ ਵਿੱਚ ਆ ਕੇ ਉਹਨੇ ਵੀ ਉਹ ਕੰਮ ਸ਼ੁਰੂ ਕਰ ਦਿੱਤਾ। ਮਤਲਬ ਉਹ ਆਪਣੀ ਕੁਆਲਿਟੀ ਤੋਂ ਵੀ ਥੱਲੇ ਆ ਗਿਆ। ਇਸੇ ਤਰ੍ਹਾਂ ਪਰਮਾਤਮਾ ਕਹਿੰਦੇ ਨੇ ਕਿ ਜੀਵਨ ਦੇ ਵਿੱਚ ਜਦੋਂ ਅਸੀਂ ਅੱਗੇ ਵਧ ਰਹੇ ਹਾਂ ਸਪਿਰਚੁਅਲ ਪਾਥ ਤੇ, ਸਿਰਫ ਅਤੇ ਸਿਰਫ ਕਿਸ ਨੂੰ ਦੇਖਣਾ? vardaan ਦੀ ਅਖੀਰਲੀ ਲਾਈਨ ਸੀਗੀ, ਕਿਸੇ ਨੂੰ ਨਹੀਂ ਦੇਖਣਾ, ਸਿਰਫ ਅਤੇ ਸਿਰਫ ਉਸ ਪਰਮਾਤਮਾ ਪਿਤਾ ਨੂੰ ਦੇਖਣਾ। ਮਨ ਬੁੱਧੀ ਦੇ ਰਾਹੀਂ ਉਸ ਪਰਮਾਤਮਾ ਦੇ ਉੱਤੇ ਹੀ ਨਜ਼ਰ ਰੱਖਣੀ ਹੈ ਅਤੇ ਉਸ ਦੀ ਸਿੱਖਿਆਵਾਂ ਨੂੰ ਹੀ ਦੇਖਣਾ। ਇਹ ਨਹੀਂ ਕਿ ਦੂਜਾ ਖੂਹ ਦੇ ਵਿੱਚ ਛਾਲ ਮਾਰਿਆ ਤੇ ਮੈਂ ਵੀ ਉਹਦੇ ਮਗਰ ਛਾਲ ਮਾਰਨ ਚਲੇ ਜਾਵਾਂ। ਮੈਂ ਵੀ ਸ਼ਾਂਤ ਰਹਿਣਾ ਹੈ, ਉਸ ਪਰਮਾਤਮਾ ਨੂੰ ਯਾਦ ਕਰਨਾ ਹੈ ਅਤੇ ਉਸ ਦੀ ਸਿੱਖਿਆ ਨੂੰ ਧਾਰਨ ਕਰਨਾ ਹੈ। ਅੱਜ ਦੇ vardaan ਦੇ ਵਿੱਚ ਪਰਮਾਤਮਾ ਨੇ ਕਿਹਾ ਕਿ ਜੇ ਦੂਜਿਆਂ ਨੂੰ ਵੇਖ ਕੇ ਅਸੀਂ ਖੂਹ ਦੇ ਵਿੱਚ ਛਾਲ ਮਾਰਾਂਗੇ, ਉਹਨੂੰ ਕੀ ਕਵਾਂਗੇ? ਸਮਝਦਾਰੀ ਕਵਾਂਗੇ? ਨਹੀਂ, ਉਹ ਸਮਝਦਾਰੀ ਨਹੀਂ ਹੈ। ਉਹ ਕੀ ਕਵਾਂਗੇ ਉਹਨੂੰ? ਉਹਨੂੰ ਕਵਾਂਗੇ ਅਲਬੇਲਾਪਨ, ਕਿ ਅਸੀਂ ਅਲਬੇਲੇ ਹੋ ਗਏ, ਕੋਈ ਗੱਲ ਨਹੀਂ, ਕਰ ਲਾਂਗੇ, ਬਣ ਜਾਂਗੇ, ਮਾੜੀ ਮੋਟੀ ਕਮੀ ਤਾਂ ਹੁੰਦੀ ਹੋਈ ਹੈ। ਉਹ ਮਾੜੀ ਮੋਟੀ ਕਮੀ ਹੀ ਸਾਨੂੰ ਲੈ ਡੁੱਬੇਗੀ। ਕਹਿੰਦੇ ਅੰਸ਼ ਰਹਿ ਗਿਆ, ਜਦੋਂ ਕੋਈ ਦਰਖਤ ਕੱਟਦੇ ਹਾਂ, ਜੇ ਉਹਦੀ ਮਾੜੀ ਜਿਹੀ ਵੀ ਜੜ ਰਹਿ ਗਈ, ਉਹ ਫਿਰ ਤੋਂ ਦੁਬਾਰਾ ਤੋਂ ਨਿਕਲ ਆਏਗਾ। ਇਸੇ ਤਰ੍ਹਾਂ ਹੀ ਜੇ ਕਿਸੇ ਵੀ ਕਮੀ ਕਮਜ਼ੋਰੀ ਨੂੰ ਅਸੀਂ ਪੂਰੀ ਤਰੀਕੇ ਨਾਲ ਖਤਮ ਨਹੀਂ ਕੀਤਾ, ਉਹ ਸਾਡੇ ਅੰਦਰ ਫਿਰ ਤੋਂ ਇਮਰਜ ਹੋ ਜਾਏਗੀ, ਫਿਰ ਤੋਂ ਉਹ ਵੰਸ਼ ਬਣ ਜਾਏਗਾ, ਫਿਰ ਤੋਂ ਉਹ ਦਰਖਤ ਖੜਾ ਹੋ ਜਾਏਗਾ। ਇਸ ਕਰਕੇ ਕਿਸੇ ਵੀ ਕਮਜ਼ੋਰੀ ਨੂੰ ਅਸੀਂ ਖਤਮ ਕਰਨਾ ਹੈ, ਅਸੀਂ ਉਸਦੇ ਅੰਸ਼ ਨੂੰ ਵੀ ਛੱਡਣਾ ਨਹੀਂ ਹੈ। ਮਤਲਬ ਕਿਸੇ ਨੂੰ ਵੇਖ ਕੇ ਵੀ ਉਸ ਕਮਜ਼ੋਰੀ ਨੂੰ ਆਪਣੇ ਅੰਦਰ ਇਮਰਜ ਹੋਣ ਨਹੀਂ ਦੇਣਾ ਕਿ ਇਹ ਕਰ ਰਹੇ ਨੇ, ਮੈਂ ਵੀ ਕਰ ਲਵਾਂ, ਨਹੀਂ। ਇਸ ਕਰਕੇ ਹਿੰਮਤ, ਉਮੰਗ, ਉਤਸ਼ਾਹ ਦੇ ਨਾਲ ਨਾਲ ਸਮਝਦਾਰ ਵੀ ਬਣਨਾ ਹੈ, ਨਹੀਂ ਤਾਂ ਅੰਤ ਸਮੇਂ ਦੇ ਵਿੱਚ ਕਵਾਂਗੇ ਕਿ ਸਾਨੂੰ ਤਾਂ ਪਤਾ ਸੀ, ਫਿਰ ਵੀ ਅਸੀਂ ਫੇਲ ਹੋ ਗਏ। ਅਸੀਂ ਫੇਲ ਨਹੀਂ ਹੋਣਾ, ਅਸੀਂ ਅੱਗੇ ਵਧਣਾ ਹੈ। ਉਹਦੇ ਲਈ ਸਿਰਫ ਅਤੇ ਸਿਰਫ ਇੱਕ ਮੈਂ ਤੇ ਇੱਕ ਮੇਰਾ ਬਾਬਾ, ਮੇਰਾ ਪਿਤਾ ਪਰਮਾਤਮਾ। ਅਸੀਂ ਯਾਦ ਕਰਾਂਗੇ ਕਿ ਮੈਂ ਅਲਬੇਲੇਪਨ ਤੋਂ ਮੁਕਤ ਹਾਂ, ਮੈਂ ਪ੍ਰਾਪਤੀ ਕਰਨ ਵਾਲੀ ਆਤਮਾ ਹਾਂ, ਨਾ ਕਿ ਪਸ਼ਚਾਤਾਪ ਕਰਨ ਵਾਲੀ। ਮੈਂ ਆਤਮਾ ਸਰਵ ਸ਼ਕਤੀਵਾਨ ਦੀ ਸੰਤਾਨ, ਮੇਰਾ ਸੁਪਰੀਮ ਟੀਚਰ ਉਹ ਪਿਤਾ ਪਰਮਾਤਮਾ ਹੀ ਹੈ, ਜੋ ਮੇਰਾ ਹਰ ਕਦਮ ਦੇ ਉੱਤੇ ਮਾਰਗਦਰਸ਼ਨ ਕਰ ਰਿਹਾ ਹੈ। ਮੈਂ ਆਤਮਾ ਉਸ ਦੀ ਹੀ ਸਿੱਖਿਆਵਾਂ ਤੇ ਚੱਲ ਰਹੀ ਹਾਂ ਤੇ ਚੱਲਦੀ ਰਹਾਂਗੀ। omshanti.